ਬੋਲੋ।
ਸਰ, ਉਹਨਾਂ ਦਾ ਨਾ ਇਹ ਟੁੱਟਾ ਜੀ।
ਹੈਂ?
ਟੁੱਟਾ ਇਹਨਾਂ ਦਾ ਚੂਲਾ ਜਿਹੜਾ ਗੋਲਾ ਵਿੱਚ ਹੁੰਦਾ ਨਾ।
ਹਾਂ, ਹੈ ਕਿੱਥੇ ਸਕੂਲ ਦੇ ਕਿੱਥੇ?
ਉਹ ਆਹ ਵਿੱਚ ਬੰਦੇ ਸਰ।
ਹਾਂ, ਬੱਚੇ ਕਿੰਨੇ ਆ?
ਬੱਚਿਆਂ ਦੇ ਹੈਗੇ ਜੀ 65।
ਹੈਂ?
65।
65 ਟੋਟਲ ਕਿੰਨੇ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਪ੍ਰਿੰਸੀਪਲ ਸਾਹਿਬ।
554 ਹੈ।
ਅੱਛਾ, ਕਿੰਨੇ ਬੱਚੇ? ਸਟਾਫ ਆਇਆ ਸਾਰਾ?
ਹਾਂਜੀ ਸਰ, ਸਟਾਫ
ਕਿੱਥੇ? ਹਾਂ ਜੀ, ਦਿਓ।
ਤੇ ਇੱਥੇ ਸ਼ੁਰੂ ਹੋਇਆ ਜੀ ਜੁਲਾਈ ਮੰਥ।
ਦੀਪਕ ਮਨਮੋਹਨ,
ਹਾਂਜੀ।
ਅਰਪਿੰਦਰ ਕੌਰ, ਜਸਪ੍ਰੀਤ ਕੌਰ, ਕਰਨਪਾਲ ਕੌਰ। ਕਿੰਨੇ ਆ ਟੋਟਲ ਸਟਾਫ ਮੈਂਬਰ?
34 ਹੈ।
ਸੋਨੂ ਕਲਸੀ ਸਿੰਘ। ਕੋਈ ਛੁੱਟੀ ਤੇ ਤਾਂ ਨਹੀਂ?
ਹਾਂਜੀ, ਦੋ।
ਨਹੀਂ ਸਰ, ਹੈ ਇੱਕ ਛੁੱਟੀ ਤੇ, ਇੱਕ ਬਿਨਾਂ, ਦੋ ਛੁੱਟੀ ਤੇ ਨੇ, ਇੱਕ ਸਿਕ ਲੀਵ ਤੇ, ਇੱਕ ਬਿਨਾਂ ਤਨਖਾਹ ਤੇ ਜੀ।
ਹਾਂਜੀ।
ਛੁੱਟੀ ਆਈ ਉਹਨਾਂ ਦੀ?
ਹਾਂਜੀ।
ਹਾਂਜੀ, ਆਨਲਾਈਨ।
ਕਿੱਥੇ ਛੁੱਟੀ, ਕਿੱਥੇ?
ਆਨਲਾਈਨ ਹੁੰਦੀ ਹੈ।
ਆਨਲਾਈਨ।
ਆਨਲਾਈਨ ਕੀਤੀ ਹੈ?
ਹਾਂਜੀ।
ਬੱਚੇ ਕਿੱਥੇ ਗਏ? ਇੱਧਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਹਾਲ? ਬੱਚੇ ਕਿੱਥੇ ਹੈ?
ਬੱਚੇ ਦਾ ਕੈਂਪ ਹੈ ਨਾ।
ਹਾਂ, ਕਿੱਥੇ ਨੇ?
ਉਧਰ ਕੈਂਪ ਦੇ ਵਿੱਚ।
ਅੱਛਾ, ਇਹ ਕਿਹੜੀ?
ਇਹ 7th class ਹੈ ਜੀ। 7th।
Same.
ਇਹ ਸਮਰ ਕੈਂਪ ਲਗਾਇਆ ਜੀ?
ਹਾਂਜੀ।
ਕਿੰਨੇ ਬੱਚੇ ਆਏ ਸੀਗੇ?
ਅੱਜ 65 ਹੈ ਜੀ। ਮੈਂ ਟੋਟਲ 65 ਨਹੀਂ, 35 ਹੈ ਜੀ, 6 ਤੋਂ
ਨਹੀਂ, ਟੋਟਲ ਸਕੂਲ 'ਚ ਕਿੰਨੇ ਬੱਚੇ?
554 ਜੀ।
503। ਆਏ ਕਿੰਨੇ ਅੱਜ?
ਅੱਜ 65 ਮੈਂ ਦੱਸਿਆ ਤੁਹਾਨੂੰ।
65 ਹੈ।
ਹਾਂਜੀ।
10% ਵੀ ਨਹੀਂ।
ਨਹੀਂ, ਅੱਜ ਇਹ ਛੇਵੀਂ ਤੋਂ ਅੱਠਵੀਂ ਵਾਲੇ ਛੁੱਟੀ ਹੋਈ ਨਹੀਂ 11 ਵਜੇ
ਛੁੱਟੀ ਹੋ ਗਈ
ਹਾਂ,
ਸਮਰ ਕੈਂਪ ਤੋਂ ਬਾਅਦ ਛੁੱਟੀ ਹੋਈ ਨਹੀਂ।
ਸਰ, ਨਾਲੇ first ਡੇ ਆ ਨਾ ਅੱਜ।
ਨਹੀਂ, ਛੁੱਟੀ ਹੋਈ ਨਹੀਂ, ਉਹ ਤਾਂ ਕੋਈ ਨਹੀਂ। ਮੈਂ ਤਾਂ ਇਹ ਗੱਲ ਕਹਿੰਦਾ ਕਿ ਆਏ ਕਿੰਨੇ?
ਅੱਜ
ਆਏ ਟੋਟਲ ਕਿੰਨੇ ਅੱਜ ਅਟੈਂਡ?
65, 65।
ਟੋਟਲ 65 ਆਏ ਤੇ ਬਾਕੀ ਕੌਣ ਆਏ?
ਹਾਂ, 10% ਵੀ ਨਹੀਂ।
ਫਸਟ ਡੇ ਹੈ ਨਾ ਸਰ, ਇਸ ਟਾਈਮ ਮਤਲਬ ਫਸਟ ਡੇ ਕਰਕੇ ਸਾਰਿਆਂ ਨੂੰ ਨਹੀਂ ਸਰ, ਅਸੀਂ ਗਰੁੱਪਾਂ ਮੈਸੇਜ ਪਾਉਂਦੇ ਹਾਂ।
ਫਸਟ ਡੇ ਦਾ ਮਤਲਬ ਇਹ ਥੋੜਾ ਕਿ ਬੱਚੇ ਨਹੀਂ ਹੋਣੇ ਸਰ। ਕਿਤੇ ਲਿਖਿਆ?
ਨਹੀਂ ਲਿਖਿਆ ਤਾਂ ਨਹੀਂ ਕਿਤੇ, ਪਰ ਇਹ ਜਿਹੜਾ ਏਰੀਆ ਨਾ ਮਤਲਬ
ਕਿਤੇ ਤੁਹਾਡੇ ਐਜੂਕੇਸ਼ਨ ਦੇ ਡਿਪਾਰਟਮੈਂਟ 'ਚ ਲਿਖਿਆ ਕਿ ਫਸਟ ਡੇ 'ਚ ਬੱਚੇ ਘੱਟ ਘੱਟ ਹੁੰਦੇ?
ਨਹੀਂ, ਉਹ ਤਾਂ ਨਹੀਂ ਲਿਖਿਆ ਤਾਂ ਨਹੀਂ ਸਰ।
ਹਾਂ, ਫਿਰ ਆਪਾਂ ਕੀ ਕਰਦੇ? ਆਹ ਦੇਖੋ, ਇੱਕ ਹੀ ਬੱਚਾ ਬੈਠਾ। ਕਿੰਨੇ? 5, 6। ਇਹ ਕਲਾਸ ਦੇ ਕਿੰਨੇ ਤੋਂ?
ਇਹ ਹੈਗੇ ਜੀ ਵੀ ਹੈ 54 ਹੈ ਜੀ।
ਹਾਂ, 54।
ਹਾਂਜੀ।
54 ਚੋਂ ਤੁਹਾਡੇ 5 6 ਆਏ।
ਟੀਚਰ ਕਿੱਥੇ ਇੱਥੇ?
ਟੀਚਰ ਕੌਣ ਹੈ ਇੱਥੇ? ਕਿਹੜੀ ਕਲਾਸ ਹੈ ਪੁੱਤ? 9th। ਕਿੰਨੇ ਟੋਟਲ ਬੱਚੇ ਕਿੰਨੇ ਤੁਹਾਡੇ ਪੁੱਤ? 54। ਬਾਕੀ ਵੀ ਚਾਰ ਹੀ ਆਏ। 54 ਹੈ ਜੀ, ਚਾਰ ਹੀ ਹੈ।
ਇਹ 9 ਪੇ ਜੀ।
9th, ਚਾਰ ਆਏ ਸਰ।
ਹਾਂਜੀ।
54।
ਹਾਂ,
ਨੋਟ ਕਰੀਏ।
ਇਹ ਕਿਹੜੀ ਕਲਾਸ ਹੈ ਬੇਟਾ? 9। ਕਿੰਨੇ ਬੱਚੇ ਟੋਟਲ? 60।
ਨਹੀਂ ਸਰ, 59 ਹੈ, 59 ਹੈ।
ਹਾਂ, 59।
ਹਾਂਜੀ।
ਦੋ ਆਏ, 57 ਗਿਆ ਦਾ।
ਕਰੀਏ।
ਮਿਡ ਡੇ ਮੀਲ ਇੱਧਰ ਬਣਦਾ, ਖਾਣਾ ਇੱਧਰ ਬਣਦਾ। ਕੀ ਹਾਲ ਹੈ? ਕੀ ਬਣਾਇਆ ਭੈਣ ਜੀ ਅੱਜ? ਸਤਿ ਸ਼੍ਰੀ ਅਕਾਲ। ਕੀ ਬਣਾਇਆ ਜੀ ਤੁਸੀਂ ਅੱਜ?
ਜੀ, ਸਾਨੂੰ ਮਿੱਠੇ ਚਾਵਲ।
ਹੈਂ,
ਅੱਜ ਜਰਦੇ ਵਾਲੇ ਚਾਵਲ ਬਣਾਏ।
ਤੇ ਨਾਲ ਕੀ ਹੈ ਚੌਲਾਂ ਦੇ?
ਦਹੀਂ ਲਿਆਵਾਂਗੇ ਜੀ, ਦਹੀਂ ਪਕੌੜੀਆਂ।
ਅੱਛਾ, ਅੱਜ ਮਿੱਠੇ ਚੌਲਾਂ ਦਾ ਤੇ ਦਹੀਂ ਪਕੌੜੀਆਂ ਦਾ ਸੀ।
ਹਾਂਜੀ। ਹਾਂਜੀ, ਨਹੀਂ ਸਰ, ਮੈਨਿਊ ਹੋਰ ਸੀ। ਬੱਚਿਆਂ ਨੂੰ ਜਦੋਂ ਪੁੱਛਿਆ ਗਿਆ ਨਾ ਸਵੇਰੇ ਸਵੇਰੇ ਪਹਿਲੋਂ ਅਸੀਂ ਮਤਲਬ ਉਹਨਾਂ ਕਿਹਾ ਵੀ ਸਾਨੂੰ ਅੱਜ ਫਸਟ ਡੇ।
ਤੁਸੀਂ ਮੈਨੂੰ ਆਪਣੇ ਆਪ ਬਦਲ ਸਕਦੇ?
ਨਹੀਂ, ਬਦਲ ਨਹੀਂ ਸਕਦੇ, ਪਰ ਬੱਚਿਆਂ ਦੀ
ਫਿਰ ਬਦਲ ਨਹੀਂ ਸਕਦੇ, ਬਦਲ ਕੇ ਦਿੱਤਾ।
ਰਿਕੁਆਇਰਮੈਂਟ, ਅਗਰ ਬੱਚੇ ਚਾਹਣ ਨਾ ਮਤਲਬ ਤੇ ਉਹਨਾਂ ਦੇ ਮੁਤਾਬਕ ਅਸੀਂ ਮਤਲਬ ਕਰ ਸਕਦੇ ਹਾਂ ਜੀ ਜੋਬ।
ਪਹਿਲਾਂ ਕਹਿੰਦਾ ਜ਼ਿਆਦਾ ਖਵਾ ਦਿਓ।
ਹਾਂ
ਹਾਂ, ਅਸੀਂ ਉਹਨਾਂ ਕੋਲ ਮਤਲਬ ਆਪਸ਼ਨ ਦਿੱਤੀਆਂ ਸੀ, ਉਹਨਾਂ ਨੇ ਜਰਦੇ ਦਾ ਸਾਨੂੰ ਕਹਿ ਦਿੱਤਾ।
ਹਾਂ ਹਾਂ, ਖੋਲੋ ਦਾਦਾ।
ਹਾਂਜੀ। ਹਾਂਜੀ।
ਇਹ ਚੌਲ ਕਿਹੜੇ ਆ?
ਬਹੁਤ ਸਾਰੇ ਇਹੋ ਜਿਹੜੇ ਆਉਂਦੇ ਆ ਪੰਜ ਸਭ ਦੇ, ਜੋ ਵੀ ਉਹ ਦਿੰਦੇ ਆ ਸਾਨੂੰ।
ਇਹ 45 ਚਾਵਲ ਆਉਂਦੇ ਆ, ਆਇਰਨ ਕੋ ਆਇਰਨ ਮਿਕਸ ਹੁੰਦੇ ਆ।
ਇਹ ਸਾਰੇ ਇੱਧਰ ਕੈਂਪ ਇੱਧਰ ਲਗਾ।
ਚਲੋ, ਉਹ ਕਲਾਸ ਵਾਲੇ ਟੀਚਰ ਕਿੱਥੇ ਗਏ ਜੀ? ਉਹ ਨੋਟ ਕਰੋ ਡੀਓ ਸਾਹਿਬ। ਹਾਂ,
ਅੰਦਰ ਮਤਲਬ ਬੱਚਿਆਂ ਦੀ ਰਿਕੁਆਇਰਮੈਂਟ ਨਾ, ਕਈ ਵਾਰ ਬੱਚੇ ਸਾਨੂੰ ਆਖ ਦਿੰਦੇ ਆ ਕਿ ਸਰ ਮਿੱਸੀ ਰੋਟੀ ਖਾਓ, ਫਿਰ ਤੁਹਾਨੂੰ ਖਵਾ ਜੀ।
ਉਹ ਸਰ ਜਦੋਂ ਬੱਚੇ ਇੰਨੇ ਸਿਆਣੇ ਹੋ ਗਏ, ਸਕੂਲਾਂ ਦੀ ਆਹ ਹਾਲਤ ਥੋੜੀ ਹੋਣੀ। ਮਾਸਟਰ ਮੈਨੂੰ ਤੁਸੀਂ ਗਾਈਡ ਨਾ ਕਰੋ। ਹਾਂ,
ਇਹ ਰਿਐਲਿਟੀ।
ਰਿਐਲਿਟੀ ਦਾ ਪਤਾ ਜੀ ਆਪਾਂ ਨੂੰ।
ਫਿਰ ਉਸ ਦਿਨ ਅਸੀਂ ਦਹੀਂ ਪਕੌੜੀਆਂ ਦੇ ਨਾਲ ਮਿੱਠੀ ਰੋਟੀ ਖਵਾ ਬੇਸਣ ਵਾਲੀ।
ਇਹ ਕੱਲ੍ਹ ਹੀ ਚੁੱਕਦੀ ਹੈ।
ਜਿਸ ਤਰ੍ਹਾਂ ਸਰ ਮੇਰੇ ਨਾਲ ਆਏ ਸੀ, ਆਪਣੇ ਪ੍ਰੋਜੈਕਟ ਵਗੈਰਾ ਆਏ ਸੀ, ਥੋੜੀ ਇੰਸਟਾਲਮੈਂਟ ਹੋਈ ਸੀ, ਇੰਸਟਾਲੇਸ਼ਨ ਕੀਤੀ ਸੀ ਨਾ।
ਬਸ ਲੋ। ਅੱਛਾ, ਕਿੰਨੇ ਬੱਚੇ ਭੈਣ ਜੀ ਤੁਹਾਡੇ ਗਰੁੱਪ 'ਚ?
13 ਬੱਚੇ।
ਤਿੰਨ ਹੀ ਆਏ। ਅੱਛਾ, ਤੁਹਾਡਾ ਪਿੰਡ ਕਿਹੜਾ?
ਮੇਰਾ ਹੋਮ ਡਿਸਟ੍ਰਿਕਟ ਲੁਧਿਆਣਾ।
ਅੱਛਾ, ਲੁਧਿਆਣੇ ਤੋਂ ਨੇ। ਤੇ ਕਿੱਥੇ ਰਹਿੰਦੇ?
ਇੱਥੇ ਅਜਨਾਲਾ ਸਟੇਟ।
ਇਹ ਨਾਲੇ ਲਿਆ ਘਰ।
ਹਾਂਜੀ।
ਅੱਛਾ, ਬਾਕੀ ਨਹੀਂ ਆਏ?
ਤੇ ਬਾਕੀ ਅੱਜ ਕੰਮ ਦੇ ਕਰਕੇ ਮੈਸੇਜ ਪਾਇਆ ਸੀਗਾ, ਬੱਚੇ ਆਏ ਨਹੀਂ।
ਉੱਪਰ ਬੱਚੇ। ਸਤਿ ਸ਼੍ਰੀ ਅਕਾਲ ਭਾਈ ਜੀ, ਸਤਿ ਸ਼੍ਰੀ ਅਕਾਲ। ਤਿੰਨ, ਅੱਛਾ, ਤਿੰਨ ਤੇ ਤਿੰਨ ਛੇ, ਤਿੰਨ ਚਾਰ 10, 12, 12 ਬੱਚੇ ਨੇ।
12 ਕਿਹੜੀ ਕਲਾਸ?
ਸਿਕਸ। ਟੋਟਲ ਬੱਚੇ ਕਿੰਨੇ ਸੀ? ਟੋਟਲ ਬੱਚੇ ਕਿੰਨੇ ਤਿੰਨਾਂ ਕਲਾਸਾਂ?
ਕਿੰਨੇ ਤੋਂ 12 ਹੈ?
144।
144। ਛੇਵੀਂ, ਸੱਤਵੀਂ, ਛੇਵੀਂ, ਸੱਤਵੀਂ, ਅੱਠਵੀਂ।
140 ਚੋਂ 12 ਨੇ ਜੀ।
144 ਤੋਂ 12, 40,
44।
144, 144।
144 ਤੋਂ 12।
ਤੁਸੀਂ ਸਬਕ ਕੇ ਬਾਰੇ ਲੋਕਾਂ ਨੂੰ ਜਾਗਰੂਕ ਨਹੀਂ ਕੀਤਾ?
ਇਹ ਸਰ ਗਰੁੱਪਾਂ 'ਚ ਸਾਰਿਆਂ 'ਚ ਪਾਇਆ, ਇਵਨ ਫੋਨ ਵੀ ਕੀਤੇ ਨੇ ਰਾਤ ਕਲਾਸ।
ਸਰ ਗਰੁੱਪਾਂ 'ਚ ਪਾ ਕੇ ਆਪ ਮੁੜ ਕੇ ਸੌਂ ਗਏ ਵੀ ਚੱਲ ਕੰਮ ਨਿਬੜ ਗਿਆ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਸਰ।
ਆਹ ਕੀ ਆ? ਕਿੱਦਾਂ ਹੁੰਦਾ?
ਦੇਖੋ ਸਰ, ਨਹੀਂ ਨਹੀਂ ਸਰ, ਦੇਖੋ, ਨਹੀਂ ਨਹੀਂ ਨਹੀਂ, ਉਹਨਾਂ ਨੇ ਪਰਸਨਲ ਮੈਸੇਜ ਫੋਨ ਵੀ ਕੀਤੇ ਨੇ, ਟੀਚਰਸ ਨੇ ਫੋਨ ਵੀ ਕੀਤੇ।
ਏਦਾਂ ਹੁੰਦਾ ਕਿ ਤੁਸੀਂ ਸਰ ਜੀ ਫੋਨ ਕੀਤੇ, ਮੈਸੇਜ ਪਾਇਆ, ਉਹ ਤੁਸੀਂ ਜਾਣੋ।
ਹਾਂਜੀ,
ਅਸੀਂ ਤਾਂ ਕੰਮ ਦੇਖਣਾ ਕਿ ਕੰਮ ਕੀ ਹੈ, ਦਿਖਦਾ ਕੀ ਹੈ। ਦਿਖਦਾ ਕੁਛ ਨਹੀਂ, ਤੁਹਾਡੇ ਪੱਲੇ ਕੁਛ ਨਹੀਂ।
ਇਹ ਹੈ
144 ਚੋਂ ਕੁਛ ਵੀ ਨਹੀਂ ਆਇਆ ਤੇ ਤੁਹਾਡੇ ਪੱਲੇ ਕੀ ਹੈ, ਦੱਸੋ? ਕੰਮ ਥੋੜਾ ਸਾਰਾ ਇੱਦਾਂ ਥੋੜਾ ਕੰਮ ਚੱਲਦਾ, ਸਕੂਲ ਇੱਦਾਂ ਚੱਲਦੇ।
ਸਰ, ਦੋ ਤਿੰਨ ਦਿਨਾਂ ਵਿੱਚ ਦੇਖਿਓ, ਇਹ ਪੂਰਾ ਪੂਰਾ ਸਾਡਾ ਨਾ ਫੁੱਲ ਹੁੰਦੀ ਹੈ।
ਕੋਈ ਗੱਲ ਨੀ, 2-3 ਦਿਨ ਬਾਅਦ ਵੀ ਵੇਖ ਲਾਂਗੇ, ਕੋਈ ਨੀ।
ਹਾਂ,
ਅੱਜ ਤਾਂ ਜੇ ਮਾਫ ਕਰਤਾ, ਫਿਰ ਉਸ ਤੋਂ ਬਾਅਦ ਕਾਰਵਾਈ ਕਰਨੀ ਸ਼ੁਰੂ ਕਰੋ। ਹਾਂ,
85 ਪਲੱਸ ਹਾਈ ਹੁੰਦੀ ਹੈ ਜੀ।
ਕੋਈ ਗੱਲ ਨਹੀਂ, ਅੱਗੇ ਹੈਗਾ। ਸਤਿ ਸ਼੍ਰੀ ਅਕਾਲ ਜੀ। ਕਿਹੜੀ ਕਲਾਸ ਹੈ?
ਪਲੱਸ 2 ਜੀ।
ਪਲੱਸ 2। ਕਿੰਨੇ ਬੱਚੇ ਟੋਟਲ?
29।
ਕੰਟੀਨਿਊ ਦੋ ਆਏ, ਬਾਕੀ ਨੇ
ਹਾਂਜੀ। ਅੱਜ ਆਏ ਨਹੀਂ ਸਰ, ਮੈਂ ਕੀਤਾ ਉਹਨਾਂ ਨੂੰ ਫੋਨ, ਫਿਰ ਆਉਣਗੇ।
ਹਲੋ, ਮੁੜ ਕੇ ਅਫਸਰ ਹੋਈ ਤੁਹਾਡੇ ਤੇ ਕਾਰਵਾਈ ਹੋਣੀ ਨਾ।
ਠੀਕ।
ਹਾਂ, ਨੋਟ ਕਰ ਲਓ। ਅੱਜ ਮੈਂ ਤੁਹਾਨੂੰ ਮਾਫ ਕਰ ਦੇਣਾ ਪਹਿਲਾ ਦਿਨ। ਹਾਂ, ਮੁੜ ਕੇ ਨਹੀਂ ਮੈਂ ਮਾਫ ਕਰਦਾ।
ਗਿਣਤੀ ਨੋਟ ਕਰ ਲਓ।
ਹਾਂ ਹਾਂ ਹਾਂ।
ਉਹਦਾ ਪਾਣੀ ਦੇ
ਹੈਂ? ਕੁਛ ਨਹੀਂ ਜੀ, ਸਾਡੀ ਕੁੱਲ ਰਿਪੋਰਟ ਬਹੁਤ ਨਿਕੰਮੀ। ਫਿਰ ਸਰ ਹਾਜ਼ਰੀ ਪਾਉਂਦੀ ਆ, ਪੜ੍ਹਾਉਣਾ ਹੋਣਾ ਬੱਚਿਆਂ ਨੂੰ, ਬੱਚੇ ਇੱਥੇ ਚਾਹੀਦੇ ਆ।
ਇਹ ਸਾਰੇ ਪਹਿਲੇ ਦਿਨ, ਮਤਲਬ ਪਹਿਲੇ ਜਨਵਰੀ ਨੂੰ ਲਾ ਲਓ ਤੁਸੀਂ, ਛੁੱਟੀਆਂ ਤੋਂ ਬਾਅਦ ਲਾ ਲਓ, ਸਰ ਇਹ ਕੋਈ ਹਾਲ ਹੁੰਦਾ।
ਕੋਈ ਨਹੀਂ, ਹਾਲ ਤੇ ਤੁਹਾਡੇ ਤੇ ਹੈ ਨਾ।